ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz channel ਤੇ। ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਅੱਜ ਗੱਲ ਕਰਦੇ ਹਾਂ ਅ, ਜ਼ਿਲ੍ਹਾ ਗੁਰਦਾਸਪੁਰ ਦੇ ਅਧੀਨ ਪੈਂਦਾ ਪਿੰਡ ਨੈਨੇਕੋਟ, ਜਿੱਥੇ ਕਿ ਸੰਤ ਬਾਬਾ ਮੋਗਾ ਸਿੰਘ ਜੀ ਦੀ ਬਰਸੀ ਨੂੰ ਸਮਰਪਿਤ ਮੋਸਾ ਅੱਜ ਮਨਾਇਆ ਜਾ ਰਿਹਾ, ਜਿੱਥੇ ਕਿ ਬਹੁਤ ਜਥੇ ਜਿਨ੍ਹਾਂ ਨੇ ਆਪਣਾ ਕੀਰਤਨ ਸਰਵਣ ਕੀਤਾ, ਢਾਡੀ ਜਥੇ ਵੀ ਪਹੁੰਚੇ ਨੇ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ। ਸੋ ਦੇਖਦੇ ਰਹੋ, ਬਣੇ ਰਹੋ Punjab Di Awaz channel ਦੇ ਨਾਲ।
ਪਰ ਉਹ ਪੂਰਾ ਇੱਕ ਨਾ ਹੋਇਆ। ਤੱਕੋ ਜਰਾ ਉਹ ਕੀ ਹੈ, ਕਹਿਣ ਲੱਗੇ ਇਹ ਜਰਾਇਮ ਪੇਸ਼ਾ ਕੌਮ ਹੈ। ਜਦੋਂ ਮਾਸਟਰ ਤਾਰਾ ਸਿੰਘ ਨੇ ਦਿੱਲੀ ਜਾ ਕੇ ਧਰਨਾ ਲਾਉਣਾ ਚਾਹਿਆ, ਨਾਰਲੇ ਰੇਲਵੇ ਸਟੇਸ਼ਨ ਤੋਂ ਉਹਨੂੰ ਗ੍ਰਿਫਤਾਰ ਕਰ ਲਿਆ ਔਰ ਐਲਾਨੀਆ ਕਹਿ ਦਿੱਤਾ ਸਿੱਖ ਕੌਮ ਜਰਾਇਮ ਪੇਸ਼ਾ ਕੌਮ ਹੈ, ਦੋ ਭਾਸ਼ਾਈ ਸੂਬਾ ਹੈ। ਗੁਰੂ ਪਿਆਰਿਓ, ajj Tak ਕੁਝ ਨਹੀਂ ਮਿਲਿਆ। ਫਿਰ ਆਈਏਐਸ ਅਫਸਰ ਕਪੂਰ ਸਿੰਘ ਉੱਨੀ ਸੌ ਤਿਹੱਤਰ ਵਿੱਚ ਉਹਨੇ ਫਿਰ ਆਨੰਦਪੁਰ ਦਾ ਮਤਾ ਲਿਖਿਆ, ਜਿਹੜਾ ਆਨੰਦਪੁਰ ਸਾਹਿਬ ਬਹਿ ਕੇ ਲਿਖਿਆ। ਅੱਜ ਸਾਰੀਆਂ ਸਟੇਟਾਂ ਕਹਿੰਦੀਆਂ ਨੇ ਫੈਡਰਲ ਢਾਂਚਾ ਮਜ਼ਬੂਤ ਹੋਣਾ ਚਾਹੀਦਾ ਹੈ, ਸੂਬਿਆਂ ਨੂੰ ਵੱਧ ਅਧਿਕਾਰ ਹੋਣੇ ਚਾਹੀਦੇ ਨੇ। ਗੁਰੂ ਪਿਆਰਿਓ, ਸਾਡੇ ਕੋਲ ਰਹਿ ਕੀ ਗਿਆ? ਹੌਲੀ ਹੌਲੀ ਅਬ ਐਮਐਸਪੀ ਦੀ ਲੋੜ ਕਿਉਂ ਪਈ? ਕਿਉਂਕਿ ਪੰਜਾਬ ਖੇਤੀਬਾੜੀ ਪ੍ਰਧਾਨ ਸੂਬਾ ਹੈ, ਉਹਨਾਂ ਨੇ ਸਾਰਾ ਕੁਝ ਆਪਣੇ ਕੋਲ ਲੈ ਲਿਆ। ਅੱਜ ਅਸੀਂ ਮੰਗਦੇ ਹਾਂ ਮੰਗਤਿਆਂ ਦੀ ਤਰ੍ਹਾਂ ਸੈਂਟਰ ਦੇ ਕੋਲੋਂ, ਪਰ ਸਾਨੂੰ ਉਹ ਕੁਝ ਦੇਣਾ ਨਹੀਂ ਚਾਹੁੰਦੇ। ਕਿਉਂ? ਉਹ ਜਾਣਦੇ ਨੇ ਸ਼ੇਰਾਂ ਦੀ ਕੌਮ ਹੈ, ਜੇ ਇਹਦੀ ਰੋਟੀ ਪੂਰੀ ਹੋ ਗਈ ਕਿਤੇ ਕੁਰਸੀ ਨੂੰ ਹੱਥ ਨਾ ਪਾ ਲੇ। ਇਹਨਾਂ ਨੂੰ ਇਹੋ ਜਿਹੇ ਬਣਾ ਦਿਓ ਕਿ ਸਾਰੀ ਉਮਰ ਰੋਟੀ ਲੱਭਦੇ ਮਰ ਜਾਣ। ਜਿਹੜੇ ਕਹਿੰਦੇ ਨੇ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਇਹਨਾਂ ਨੂੰ ਰਾਜ ਦਾ ਚੇਤਾ ਭੁਲਾ ਦਿਓ। ਆਓ ਬੜੇ ਪਿਆਰ ਨਾਲ ਸਰਵਣ ਕਰੋ। ਇਹ ਕਵਿਤਾ ਦੇ ਅੰਦਰ ਹੈ, ਇਹ ਸਾਰੀਆਂ ਆਇਤਾਂ ਮੈਂ ਦਰਜ ਕੀਤੀਆਂ ਨੇ। ਬੀਏ ਦਾ ਢਾਡੀ ਜਥਾ ਕਿਉਂ ਮੇਰੇ ਕਰ ਰਿਹਾ।
ਕਹਿ ਜੋ ਕਮਾਇਆ ਸਿੱਖ ਕੌਮ ਤੇ, ਕਰੂ ਕਦੇ ਮਾਫੀ ਇਤਿਹਾਸ ਨਾ। ਕਹਿ ਜੋ ਕਮਾਇਆ ਸਿੱਖ ਕੌਮ ਤੇ, ਕਰੂ ਕਦੇ ਮਾਫੀ ਇਤਿਹਾਸ ਨਾ। ਕੌਮ ਲਈ ਬਲ ਬਲ ਬਾਜੀ ਉਹ ਲੜਾਈ ਸੀ, ਕਰਕੇ ਤੇ ਵਾਅਦੇ ਸਾਰੇ ਮੁੱਕਰੇ, ਲੀਡਰਾਂ ਤੇ ਆ ਵਿਸ਼ਵਾਸ ਨਾ। ਕਹਿ ਜੋ ਕਮਾਇਆ ਸਿੱਖ ਕੌਮ ਤੇ, ਕਰੂ ਕਦੇ ਮਾਫੀ ਇਤਿਹਾਸ ਨਾ।
ਪੰਜਾਬੀ ਸੂਬਿਆਂ ਲਈ ਸਿੰਘਾਂ ਮੋਰਚੇ ਜੋ ਲਾਏ ਸੀ, ਮਿਲਿਆ ਨਾ ਸੂਬਾ ਟੋਟੇ ਤੇ ਬਣਾਏ ਸੀ। ਪੰਜਾਬੀ ਸੂਬਿਆਂ ਲਈ ਸਿੰਘਾਂ ਮੋਰਚੇ ਜੋ ਲਾਏ ਸੀ, ਮਿਲਿਆ ਨਾ ਸੂਬਾ ਟੋਟੇ ਤੇ ਬਣਾਏ ਸੀ। ਯਾਰ ਸਿੱਖ ਸ਼ਕਤੀ ਨੂੰ ਮੰਨਿਆ, ajj Tak ਸਾਨੂੰ ਅਹਿਸਾਸ ਨਾ। ਕਹਿ ਜੋ ਫਰਮਾਇਆ ਸਿੱਖ ਕੌਮ ਤੇ।